ਡੇਰਾ ਬਾਬਾ ਨਾਨਕ ਚੋਣਾਂ ਦੇ ਵਿੱਚ ਵਰਤਣ ਲਈ ਸ਼ਰਾਬ ਦਾ ਭਰਿਆ ਫੜਿਆ ਟਰੱਕ। ਕਾਂਗਰਸੀਆਂ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੱਲੋਂ ਲਗਾਏ ਇੱਕ ਦੂਜੇ ਤੇ ਦੋਸ਼। ਦੱਸਿਆ ਜਾ ਰਿਹਾ ਹੈ ਕਿ ਇਸ ਦੇ ਵਿੱਚ ਹੈ ਬਾਈ ਸੌ ਪੇਟੀ ਸ਼ਰਾਬ ਦੀ ਭਰੀ ਹੋਈ। ਇਹ ਚੋਣਾਂ ਦੇ ਵਿੱਚ ਵਰਤੀ ਜਾਣੀ ਸੀ ਸ਼ਰਾਬ, ਜਿਸ ਨੂੰ ਲੈ ਕੇ ਇੱਕ ਟਰੱਕ ਡਰਾਈਵਰ ਨੂੰ ਇਸ ਦੀ ਇਸ ਨੂੰ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ, ਲੇਕਿਨ ਕਾਂਗਰਸੀਆਂ ਵੱਲੋਂ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੱਲੋਂ ਇੱਕ ਦੂਜੇ ਦੇ ਦੋਸ਼ ਲਗਾਏ ਜਾ ਰਹੇ ਹਨ।
ਹਾਂਜੀ, ਅੱਛਾ ਅੱਛਾ, ਇਹ ਕਿੱਥੋਂ ਲੈ ਕੇ ਆਏ ਜੀ? ਹਾਂਜੀ, ਘਾੜਕੀਆਂ ਤੋਂ ਅੱਗੇ ਕਿਹੜੇ ਪਿੰਡ ਵਿੱਚ ਜਾਂਦੇ?
ਹਰਦਰਵਾਲ ਕਲਾਂ ਦੇ।
ਬੰਦੇਸ਼ਾ ਪੈਲਸ ਤੋਂ ਮੁੜ ਕੇ। ਹਾਂ ਹੂੰ ਸੁਖਰਾਜ ਜਗ੍ਹਾ ਨੋਟਿਸ ਕਰਨ ਆ।
ਆ ਵੇਖੀ ਵੀ ਸਵਰਾਜ ਵੀ।
ਹਾਂ, ਉਹ ਲੋਕੇਸ਼ਨ ਸਪੌਟ।
ਸਵਰਾਜ ਵੀ ਲੱਖਾ ਸਿੰਘ ਨਹੀਂ ਹੁੰਦਾ ਜਿਹੜਾ ਮਰ ਗਿਆ, ਜਿਹੜਾ ਗੁਜ਼ਰ ਗਿਆ, ਉਹਦੀ ਕੋਠੀ ਵੱਡੀ ਦੋ ਭਰਾ ਸੱਜੇ ਪਾਸੇ ਕੋਲ ਸੜਕ ਨਿਕਲਦੀ ਹੈ।
ਹੈਗਾ ਸਪੌਟ ਮਾਈਂਡ ਚ ਕਿੱਥੇ?
ਆਇਆ ਥੱਲੇ ਆ ਜਾ।
ਪੰਡੋਰੀ ਵਾਲੀ ਕੋਠੀ।
ਇਹ ਕੌਣ ਦਾ ਵੀਰ?
ਇਹ ਮੇਰੇ ਨਾਲ ਹੈ ਭਾਜੀ।
ਇਹਨਾਂ ਬਾਰ ਸਾਹਿਬ ਸਮਰਥਕ।
ਉਹਨਾਂ ਦੀ ਕੀ ਕਰਨੀ ਕਵਰ ਕਰ।
ਹੈ ਇਸ ਤਰ੍ਹਾਂ ਕਰ, ਇੱਕ ਟੀਮ ਲੈ ਕੇ ਨਾ, ਤੇ ਤੂੰ ਇਸ ਤਰ੍ਹਾਂ ਇਸ ਤਰ੍ਹਾਂ ਕਰ, ਤੈਨੂੰ ਮੈਂ ਦੱਸਦਾ ਕੋਈ ਨਹੀਂ। ਸੀਨੀਅਰ ਅਫਸਰ ਇੱਕ ਹੋਰ ਮਤਲਬ ਹਨਾ ਟਰੱਕ ਜਿਹੜਾ ਸਾਡੇ ਨੋਟਿਸ 'ਚ ਆਇਆ ਸੀ ਮਾਮਲਾ, ਉਹ ਵੈਰੀਫਾਈ ਕਰਨ ਦੇ ਆ। ਇਹ ਵੀ ਉੱਥੇ ਲੈ ਕੇ ਜਾਂਦੇ ਆਪਾਂ ਸਾਰਾ ਹਨਾ। ਉੱਥੇ ਐਕਸਾਈਜ਼ ਐਂਡ ਟੈਕਸੇਸ਼ਨ ਆਫੀਸਰ ਆਏ ਨੇ ਜਿਹੜੇ ਈਟੀਓ ਹਨਾ ਸਾਹਿਬ, ਉਹਨਾਂ ਬਸ ਉਹਨਾਂ ਨੇ ਵੈਰੀਫਾਈ ਕਰਨਾ।
ਸਮਝ ਗਏ, ਐਕਸਾਈਜ਼ ਵਿਭਾਗ ਦੇ।
ਸ਼ਰਾਬ ਦਾ ਮਾਮਲਾ ਵਾ, ਸੰਬੰਧਿਤ ਮਹਿਕਮਾ ਵੈਰੀਫਾਈ ਕਰੂਗਾ। ਅਸੀਂ ਆਪਣਾ ਰੋਲ ਨਿਭਾਉਂਦੇ ਹੋਏ ਤੁਹਾਡਾ ਹਨਾ ਸਹਿਯੋਗ ਦੇ ਕੇ ਆਪਾਂ ਜੋ ਵੀ ਹੈ ਸਾਰਾ ਵੈਰੀਫਾਈ ਕਰਾਵਾਂਗੇ ਸਾਰਾ, ਠੀਕ ਹੈ ਜੀ। ਹੋਰ ਦੱਸੋ ਕੋਈ ਗੱਲਬਾਤ?
ਹਾਂਜੀ, ਅ, ਟਰੱਕ ਫੜਿਆ ਆ ਅ, ਨਜਾਇਜ਼ ਸ਼ਰਾਬ ਦਾ। ਤੁਸੀਂ ਅੱਧੀ ਰਾਤ ਅ, ਪੁਲਿਸ ਸਟੇਸ਼ਨ ਪਹੁੰਚੇ ਹੋ, ਅ, ਕੀ ਹੈ ਸਾਰਾ ਮਾਮਲਾ ਜੀ?
ਬਿਲਕੁਲ ਜੀ ਬਿਲਕੁਲ, ਜਿਹੜਾ ਵਾ ਇਹ ਟਰੱਕ ਹੈ ਸ਼ਰਾਬ ਦਾ, ਤੁਸੀਂ ਵੇਖ ਸਕਦੇ ਹੋ ਜਿਹੜਾ ਫੁੱਲ ਲੋਡ ਹੈ। ਇਹ ਵੇਖੋ ਜੀ, ਇੱਕ ਆਮ ਆਦਮੀ ਸਰਕਾਰ ਦੀ ਜਿਹੜੀ ਆ ਇੱਕ ਬੁਖਲਾਹਟ ਆ, ਵੇਖੋ ਕਹਿ ਸਕਦੇ ਆ। ਵੇਖੋ ਗੱਲਾਂ ਤੇ ਕਰਦੇ ਆ ਵੱਡੀਆਂ ਵੱਡੀਆਂ ਜੀ, ਆਪਾਂ ਜਿਹੜਾ ਜੀ ਨਸ਼ਾ ਮੁਕਤ ਆ, ਸਭ ਇਹ ਖੋਖਲੇ ਇਹਨਾਂ ਦੇ ਬਿਆਨ ਨੇ। ਇਹਨਾਂ ਦੀ ਇੱਕ ਜਿਹੜਾ ਸ਼ਰਾਬ ਦਾ ਵੰਡਣ ਦਾ ਕਾਰਨ ਕੀ ਆ ਵੀ ਇਹਨਾਂ ਨੂੰ ਹਾਰ ਬਰਦਾਸ਼ਤ ਨਹੀਂ ਹੋ ਰਹੀ। ਹਰ ਹੀਲਾ ਜਿਹੜਾ ਵਾ ਸਰਕਾਰ ਅਪਣਾਉਣਾ ਚਨਾਉ- ਚਾਹੁੰਦੀ ਆ। ਇਹ ਜਿਹੜੀ ਨਜਾਇਜ਼ ਜਿਹੜੀ ਨਜਾਇਜ਼ ਸ਼ਰਾਬ ਆ, ਇਹ ਪਿੰਡ ਹਰਦੋਰਵਾਲ ਜਾ ਰਹੀ ਸੀਗੀ, ਲਾਗੇ ਤਕਰੀਬਨ ਘਾੜਕੀਆਂ ਦੇ ਕੋਲ ਇਹ ਗੱਡੀ ਜਿਹੜੀ ਆ ਰੈਸਕਿਊ ਕਰਕੇ ਜਿਹੜੀ ਆ ਇਹ ਰੋਕੀ ਗਈ ਆ। ਤਲਾਬ
ਕੀ ਸਮਝਦੇ ਕਾਦੇ ਵਾਸਤੇ ਟਰੱਕ ਆ ਜਿਹੜਾ?
ਵੇਖੋ, ਇਹ ਇਹ ਆਮ ਆਦਮੀ ਦੀ ਹਾਰ ਦੀ ਇੱਕ ਇਹ ਸਰਕਾਰ ਦੀ ਹਾਰ ਹੈ ਜੀ, ਬੁਖਲਾਹਟ ਹੈ ਉਹਨਾਂ ਦੀ।
ਕਾਦੇ ਵਾਸਤੇ ਆਉਂ?
ਵੇਖੋ, ਇਹ ਸ਼ਰਾਬ ਲੋਕਾਂ ਨੂੰ ਜਿਹੜੀ ਗਰੀਬਾਂ ਨੂੰ ਕਹਿ ਰਹੇ ਜੀ ਆਪਾਂ ਹੱਕ ਸੱਚ ਤੇ ਚੋਣ ਲੜਨੀ, ਕੋਈ ਹੱਕ ਸੱਚ ਤੇ ਨਹੀਂ ਜੀ। ਇਹ ਨਸ਼ਾ ਵੰਡ ਕੇ ਵੇਖੋ ਇਹ ਕਿਹੜਾ ਬਦਲਾਅ ਦੱਸੋ, ਇਹ ਨਵਾਂ ਬਦਲਾਅ ਆ ਕੋਈ ਜਿਹੜਾ ਸ਼ਰਾਬ ਵੰਡ ਕੇ ਜਿਹੜਾ ਵੋਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਆਪਾਂ ਸ਼ਰਾਬ ਵੰਡ ਕੇ ਸਰਕਾਰ ਬਣਾਉਣੀ ਆ। ਮੈਂ ਨਾ ਵੀ ਇਹ ਬਹੁਤ ਹੀ ਗਲਤ ਗੱਲ ਆ, ਜਿਹੜਾ ਸਰਕਾਰ ਦੀ ਨਾਕਾਮੀ ਆ। ਹਰ ਫਰੰਟ ਤੇ ਸਰਕਾਰ ਜਿਹੜੀ ਆਮ ਆਦਮੀ ਸਰਕਾਰ ਫੇਲ ਆ। ਵੇਖੋ, ਇਹ ਅੱਧੀ ਰਾਤ ਨੂੰ ਤੁਹਾਡੇ ਸਾਹਮਣੇ ਸਬੂਤ ਆ, ਕਿ ਸ਼ਰਾਬ ਵੰਡ ਕੇ ਜਿਹੜੀ ਲੋਕਾਂ ਨੂੰ ਵੋਟਾਂ ਲੈ ਕੇ ਜਿਹੜੀ ਸਰਕਾਰ ਬਣਾ- ਬਣਾਉਣੀ ਆ, ਇਹ ਬਹੁਤ ਹੀ ਗਲਤ ਆ। ਮੈਂ ਨਾ ਵੀ ਨਿੰਦਣਯੋਗ ਆ। ਦੇਖੋ, ਭਗਵੰਤ ਮਾਨ ਨੂੰ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਇਹ ਜਿਹੜਾ ਵਾ ਬਿਲਕੁਲ ਫੇਲ ਆ, ਇਹ, ਹਰ ਪੱਖ ਤੇ ਫੇਲ ਆ ਬਿਲਕੁਲ। ਇਹ ਜਿਹੜੀ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜੀ ਸ਼ਰਾਬ ਆਈ ਆ, ਵੇਖੋ, ਸੁਖਜਿੰਦਰ ਸਿੰਘ ਰੰਧਾਵਾ ਜੀ ਦੀ ਇੱਕ ਬਹੁਤ ਚੜ੍ਹਤ ਨੂੰ ਉਹਨਾਂ ਨੂੰ ਦਬਾਉਣ, ਉਹਨਾਂ ਦੀ ਆਵਾਜ਼ ਦਬਾਉਣ ਕਰਕੇ ਜਿਹੜੀ ਇਹ ਸ਼ਰਾਬ ਆ ਰਹੀ ਹੈ ਇੱਥੇ ਡੇਰਾ ਬਾਬਾ ਨਾਨਕ ਦੇ ਵਿੱਚ। ਗੁਰਦੀਪ ਸਿੰਘ ਰੰਧਾਵਾ ਜੀ ਜਿਹੜੇ ਨੇ, ਉਹ ਇਹ ਸ਼ਰਾਬ ਦੀ ਦੁਰਵਰਤੋਂ ਕਰਕੇ ਜਿਹੜੀ ਆਪਣੀ ਐਮਐਲਏ ਸੀਟ ਦੇ ਉੱਤੇ ਬਣਾਉਣਾ ਚਾਹੁੰਦੇ ਨੇ। ਬਾਕੀ ਇਹ ਜਿਹੜੇ ਅਹ, ਮਨਸੂਬੇ ਇਹਨਾਂ ਦੇ ਕਾਮਯਾਬ ਨਹੀਂ ਹੋਣੇ, ਇਹ ਬਿਲਕੁਲ ਸਰਾਸਰ ਗਲਤ ਹੈ ਜੀ।
ਚਲੋ ਠੀਕ। ਫਰੰਟ ਤੋਂ ਫਰੰਟ ਤੋਂ ਨੰਬਰ ਪਲੇਟ ਦੀ ਉਹ ਸੁਣ ਲੈ।
ਦੋ ਮਿੰਟ, ਦੋ ਮਿੰਟ ਬੜੀ ਆਪਣਾ।
ਹਾਂ। ਅ, ਹਾਂਜੀ ਭਾਜੀ, ਇਹ, ਅ, ਕਿੱਥੋਂ ਆਇਆ ਟਰੱਕ ਤੁਹਾਡਾ?
ਵੀਰ ਜੀ ਨਾਲੇ ਤੋਂ।
ਹਾਂਜੀ?
ਅਜਨਾਲੇ ਤੋਂ।
ਇਹ ਕਿਹਦੀ ਸ਼ਰਾਬ ਹੈ?
ਇਹਨਾਂ ਨਹੀਂ ਜੇ ਪਤਾ ਗੱਡੀ ਆਈ।
ਨਹੀਂ, ਤੁਸੀਂ ਲੈ ਕੇ ਆਏ ਹੋ, ਕਿਹਦੀ ਸ਼ਰਾਬ ਆ?
ਵੀਰ ਜੀ, ਗੱਡੀ ਆਈ ਜੇ ਆਈ ਟਵੰਟੀ ਗਾੜੀ ਆਈ ਟਵੰਟੀ।
ਹੈਂ? ਤੁਹਾਨੂੰ ਤੁਹਾਨੂੰ ਕਿੰਨੇ ਦੇ ਕੇ ਭੇਜਿਆ?
ਇਹਨਾਂ ਨੇ ਸਾਡੇ ਦੇ ਮਾਲਕਾਂ ਦੇ ਨਾਲ ਗੱਲ ਹੋਈ।
ਭਾਜੀ ਮੈਂ ਦੱਸ ਦਿੰਦਾ।
ਹੂੰ।
ਇਸ ਆਪਣਾ ਡੇਰੇ ਹਲਕੇ ਦੀ ਇਲੈਕਸ਼ਨ ਦੇ ਵਿੱਚ ਸਰਦਾਰ ਗੁਰਦੀਪ ਸਿੰਘ ਰੰਧਾਵੇ ਦੇ ਪਿੰਡ ਜਾ ਰਹੀ ਸੀਗੀ ਦਾਰੂ, ਠੀਕ ਹੈ ਜੀ। ਇੱਕ ਟਰੱਕ ਅਸੀਂ ਫੜਿਆ ਵਾ ਆਪਣਾ ਕਾਲੇ ਫਗਾਨੇ ਤੋਂ ਸ਼ਾਹਪੁਰ ਨੂੰ ਜਾਂਦਿਆਂ, ਇੱਕ ਘਾੜਕੀਆਂ ਤੋਂ ਸਮਰਾਵਾਂ ਨੂੰ ਆਪਾਂ ਫੜਿਆ ਜੀ, ਠੀਕ ਹੈ ਜੀ। ਆਹ ਗੱਡੀ ਦਾ ਡਰਾਈਵਰ ਆ ਸੋਨੂ ਇਹਦਾ ਨਾਮ ਆ, ਤੇ ਅਜਨਾਲੇ ਹਲਕੇ ਤੋਂ ਦਾ- ਆਪਣਾ ਇਹ ਦਾਰੂ ਨਿਕਲ ਕੇ ਤੇ ਆਪਣਾ ਡੇਰਾ ਬਾਬਾ ਨਾਨਕ ਹਲਕੇ ਜਾ ਰਹੀ ਹੈ, ਇਦਾਂ ਹੀ ਹੈ ਨਾ?
ਨਹੀਂ, ਇਹ ਤੇ ਗੱਡੀ ਆਊ।
ਡੇਰਾ ਬਾਬਾ ਨਾਨਕ ਤੇ ਜਾ ਰਹੀ ਹੈ, ਠੀਕ ਹੈ ਜੀ। ਤੇ ਇਹਦੇ ਵਿੱਚ ਤਕਰੀਬਨ ਮੇਰੇ ਹਿਸਾਬ ਨਾਲ ਗੁਰਦੀਪ ਰੰਧਾਵੇ ਦੀ ਇਸ ਕੱਲੇ ਟਰੱਕ 'ਚ ਦੋ ਹਜ਼ਾਰ ਪੱਚੀ ਸੌ ਅ, ਪੇਟੀਆਂ ਦਾਰੂ ਇਹਦੇ 'ਚ ਆ, ਤੇ ਦੋ ਹਜ਼ਾਰ ਪੱਚੀ ਸੌ ਦਾ- ਅ, ਪੇਟੀਆਂ ਦਾਰੂ ਜਿਹੜੀ ਆ ਦੂਸਰੇ ਟਰੱਕ 'ਚ।
ਤੁਹਾਡਾ ਕਹਿਣ ਦਾ ਭਾਵ ਵੀ ਚਾਰ ਹਜ਼ਾਰ ਦੇ ਕਰੀਬ ਜਿਹੜੀ ਆ ਪੇਟੀਆਂ ਜਿਹੜੀਆਂ ਦੋ ਟਰੱਕਾਂ 'ਚ ਸ਼ਰਾਬ।
ਮੈਕਸਿਮਮ ਸਾਢੇ ਚਾਰ, ਸਾਢੇ ਚਾਰ, ਪੰਜ ਹਜ਼ਾਰ ਦੇ ਮੈਕਸਿਮਮ ਕਰੀਬ ਹੈ।
ਇੱਕ ਇੱਕ ਟਰੱਕ ਜਿਹੜਾ ਤੁਸੀਂ ਫੜ ਲਿਆ, ਦੂਜਾ ਜਿਹੜਾ ਵਾ ਉਹ ਦੂਜਾ ਫੜਿਆ।
ਦੋਵੇਂ ਫੜੇ ਗਏ ਜੀ, ਉਹ ਦੂਜਾ ਵੀ ਲਾਈਵ ਸ਼ਰੇਆਮ ਬੋਲਿਆ ਜੀ ਉਹ, ਠੀਕ ਹੈ ਜੀ।
ਅੱਛਾ, ਉਹ ਉਹ ਡਰਾਈਵਰ ਕਿੱਥੇ ਆ?
ਸਰਦਾਰ ਗੁਰਦੀਪ ਸਿੰਘ ਰੰਧਾਵੇ ਦੇ ਆਪਣਾ ਹਲਕੇ 'ਚ ਉਹਨਾਂ ਦੀ ਦਾਰੂ ਆ ਰਹੀ ਹੈ ਗੁਰਦੀਪ ਰੰਧਾਵੇ ਦੀ।
ਉਹ ਉੱਥੇ ਮੌਕੇ ਤੇ ਆ। ਤੁਹਾਨੂੰ ਕਿ- ਕਿਸੇ ਬੰਦੇ ਨੇ ਤੇ ਪ- ਤੁਸੀਂ ਲੋਡ ਕਿੱਥੋਂ ਗੱਡੀ ਗੱਡੀ
ਇਹ ਨਾਲੇ ਤੋਂ ਜੀ।
ਨਹੀਂ, ਅਜਨਾਲੇ ਤੋਂ ਕਿੱਥੋਂ?
ਆਹ ਕਮੇਟੀ ਘਰ ਬੈਕ ਸਾਈਡ।
ਕਿੰਨੇ ਕਰਾਈ ਸੀ?
ਇਹਨਾਂ ਨਹੀਂ ਜੇ ਪਤਾ, ਉੱਥੇ ਬੰਦੇ ਨੇ ਕੀਤੀ ਜੇ ਲੋਡ।
ਹੈਂ?
ਬੰਦੇ ਨੇ ਪਤਾ ਨਹੀਂ ਜੇ ਇਹਦੇ।
ਕੋਈ ਧਾਰੀਵਾਲ ਨੇ ਕਰਵਾਈ ਆ ਜੀ, ਨਾਲੇ ਹਲਕੇ ਤੋਂ ਉੱਥੋਂ ਹੀ ਆਈ ਆ ਦਾਰੂ
ਹਾਂ।
ਤਾਂ ਤੁਸੀਂ ਕ- ਤੁਸੀਂ ਇਕੱਲੇ ਹੋ?
ਸਾਰੀਆਂ ਫਰਮੈਸ਼।
ਹਾਂਜੀ, ਇਹੀ ਨਹੀਂ, ਨਾਲ ਆ ਮੁੰਡਾ ਵਾ ਇੱਕ ਆ ਨਾਲ ਇੱਕ।
ਤੂੰ ਇਕੱਲਾ ਹੈ? ਨਾਲ ਇੱਕ ਮੁੰਡਾ ਹੈਗਾ ਜੀ। ਅੱਛਾ, ਆ ਆ ਜਾ, ਆ ਜਾ, ਆ
ਆਹ ਉਹਦਾ ਨਾਲ ਹੈ ਜੀ।
ਕਿੱਥੋਂ ਕਿੱਥੋਂ ਲਿਆਂਦੀ ਗੱਡੀ?
ਇਹ ਭਾਈ ਜਨਾਲੇ।
ਇਹ ਨਾਲ ਕਿੰਨੇ ਲਦਾਈ ਸੀ? ਤੁਹਾਨੂੰ ਕਿੰਨੇ ਫੋਨ ਕੀਤਾ ਸੀ ਵੀ ਗੱਡੀ ਇੱਥੋਂ ਲੋਡ ਕਰ ਲਓ?
ਭਾਈ ਮਾਲਕਾਂ ਨਾਲ ਹੀ ਗੱਲਬਾਤ।
ਕਿਹੜੇ ਮਾਲਕ ਕੌਣ ਆ?
ਮਾਲਕ ਸੌ ਸੌ ਵਾਲ ਤੋਂ ਜੀ।
ਤੇ ਨਹੀਂ, ਟ- ਟਰੱਕ ਦਾ ਮਾਲਕ?
ਹਾਂਜੀ।
ਟਰੱਕ ਦਾ ਮਾਲਕ ਕੌਣ ਹੈ?
ਸੌ ਵਾਲ ਤੋਂ ਮਾਲਕ, ਸੌ ਵਾਲ ਤੋਂ, ਸੌ ਵਾਲ ਤੋਂ।
ਹਾਂਜੀ, ਹੈ ਸਾਹੂਵਾਲ ਤੋਂ।
ਇਹ ਸਾਡਾ ਭਾਜੀ ਵਿਪਨ ਅਹ ਸਰਦਾਰ ਡੀਐਸਪੀ ਸਾਹਿਬ ਵਿਪਨ ਸਾਹਿਬ ਨੇ ਸਾਡੀ ਬਹੁਤ ਮਦਦ ਕੀਤੀ ਹੈ, ਮੌਕੇ ਤੋਂ ਟਰੱਕ ਫੜ ਕੇ ਥਾਣੇ ਲਿਆਂਦੇ ਆ ਜੀ।
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇਸ ਆਪਾਂ ਇਸ ਵੇਲੇ ਮੌਜੂਦ ਆ ਫਤਿਹਗੜ੍ਹ ਚੂੜੀਆਂ ਪੁਲਿਸ ਸਟੇਸ਼ਨ ਅੱਗੇ, ਜਿੱਥੇ ਕਿ ਇੱਥੇ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰ ਜਿਹੜੇ ਨੇ ਉਹ ਇਕੱਠੇ ਹੋਏ ਨੇ ਤੇ ਇਹਨਾਂ ਨੇ ਕਥਿਤ ਤੌਰ ਤੇ ਦੋਸ਼ ਲਗਾਇਆ ਕਿ ਆਮ ਆਦਮੀ ਪਾਰਟੀ ਦੇ ਉਹਨਾਂ ਵੱਲੋਂ ਦੋ ਟਰੱਕ ਜਿਹੜੇ ਨੇ ਅਹ, ਨਜਾਇਜ਼ ਸ਼ਰਾਬ ਦੇ ਭਰੇ ਫੜੇ ਗਏ ਨੇ, ਜਿਸ ਵਿੱਚ ਦੋ ਹਜ਼ਾਰ ਦੇ ਕਰੀਬ ਜਿਹੜੀ ਆ ਨਜਾਇਜ਼ ਸ਼ਰਾਬ ਦੀ ਅਹ, ਪੇਟੀਆਂ ਟਰੱਕਾਂ ਦੇ ਵਿੱਚ ਮੌਜੂਦ ਹੈ। ਇੱਕ ਟਰੱਕ ਜਿਹੜਾ ਉਹ ਬਾਹਰ ਅਹ, ਇਹ, ਅਹ, ਅਲੀਵਾਲ ਦੇ ਨਜ਼ਦੀਕ ਖੜਾ, ਜਦਕਿ ਦੂਜਾ ਜਿਹੜਾ ਅ, ਟਰੱਕ ਆ ਭਰਿਆ ਸ਼ਰਾਬ ਦੀਆਂ ਪੇਟੀਆਂ ਦਾ, ਉਹ ਇਸ ਵੇਲੇ ਅਹ, ਪੁਲਿਸ ਸਟੇਸ਼ਨ ਫਤਿਹਗੜ੍ਹ ਚੂੜੀਆਂ ਦੇ ਥਾਣੇ ਦੇ ਬਾਹਰ ਖੜਾ ਹੈ। ਇੱਥੇ ਇੱਥੇ ਵ- ਵ- ਵੱਡੀ ਗਿਣਤੀ ਵਿੱਚ ਜਿਹੜੇ ਨੇ ਇੱਥੇ ਕਾਂਗਰਸੀ ਵਰਕਰ ਅ, ਜਿਹੜੇ ਨੇ ਇੱਥੇ ਪ- ਪੁਲਿਸ ਸਟੇਸ਼ਨ ਫਤਿਹਗੜ੍ਹ ਚੂੜੀਆਂ ਦੇ ਬਾਹਰ ਇੱਥੇ ਇਕੱਠੇ ਹੋਏ ਨੇ, ਜਿਨ੍ਹਾਂ ਵੱਲੋਂ ਇਹ ਪਿੱਛਾ ਕਰਕੇ ਇਹ ਦੋ ਟਰੱਕ ਨਜਾਇਜ਼ ਸ਼ਰਾਬ ਦੇ ਜਿਹੜੇ ਨੇ ਉਹ ਫੜੇ ਗਏ ਨੇ, ਮੌਕੇ ਤੋਂ ਫੜੇ ਗਏ ਨੇ।
ਮੌਕੇ ਤੋਂ ਸਰਦਾਰ ਡੀਐਸਪੀ ਸਾਹਿਬ ਨੇ ਸਾਡੇ ਮੌਕੇ ਤੇ ਮੌਕਾ ਵੇਖ ਕੇ ਆਣ ਕੇ ਟਰੱਕ ਆਪਣਾ।
ਅ, ਗੱਲਬਾਤ ਕਰਦੇ ਆ ਵੱਖ-ਵੱਖ ਅ, ਜਿਹੜੇ ਕਾਂਗਰਸੀ ਇੱਥੇ ਪੁਲਿਸ ਸਟੇਸ਼ਨ ਅ, ਫਤਿਹਗੜ੍ਹ ਚੂੜੀਆਂ ਦੇ ਅੱਧੀ ਰਾਤ ਇਸ ਵੇਲੇ ਦਾ ਸਾਢੇ ਗਿਆਰਾਂ ਪੌਣੇ ਬਾਰਾਂ ਦਾ ਟਾਈਮ ਹੈ ਅੱਧੀ ਰਾਤ ਦਾ, ਜਦ ਕਿ ਵੱਡੀ ਗਿਣਤੀ 'ਚ ਜਿਹੜੇ ਇਹ ਕੌ- ਅ, ਸ- ਮੈਡਮ ਜਤਿੰਦਰ ਕੌਰ ਦੇ ਸਮਰਥਕ ਅਤੇ ਕਾਂਗਰਸੀ ਵਰਕਰ ਨੇ, ਉਹਨਾਂ ਵੱਲੋਂ ਜੋ ਟਰੱਕ ਇੱਥੇ ਨਜਾਇਜ਼ ਸ਼ਰਾਬ ਦਾ ਫੜ ਕੇ ਅ, ਲਿਆਂਦਾ ਗਿਆ ਪੁਲਿਸ ਦੀ ਮਦਦ ਪੁਲਿਸ ਦੀ ਮਦਦ ਦੇ ਨਾਲ। ਤੇ ਗੱਲਬਾਤ ਕਰਦੇ ਵੱਖ-ਵੱਖ ਆਗੂਆਂ ਨਾਲ।
ਭਾਜੀ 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 ਉਹਨਾਂ ਨੂੰ ਪਾ ਦੇ ਸਬਜ਼ੀ ਇੱਧਰ ਪਾਓ, ਇੱਧਰ ਪਾਓ ਬਾਹਰ।
ਸਬਜ਼ੀ ਪਈ ਹੈ,
ਆ ਗਿਆ ਫੁਲਕੇ ਫੜੇ ਭਾਈ ਯਾਰ।
ਇੱਧਰ ਹੋਰ ਪਾ ਦੇ ਸਬਜ਼ੀ।
ਉਹ ਯਾਰ ਆ ਵੀਰ।
ਹੈਲੋ ਹੈਲੋ, ਹਾਂ ਬਸ ਉਹ ਮੈਂ ਦ- ਦੱਸਤਾ ਇਹ ਸਾਰਾ ਸਾਰਾ ਬਣਾਓ ਇੱਕ ਪ੍ਰੈਸ ਦੇ ਵਿੱਚ ਤੇ ਕਹਿੰਦਾ ਯਾਰ ਹਾਂ ਬੋਲੇ ਸੋ ਨਿਹਾਲ।
ਨੌ ਵਜੇ ਜਿਹੜਾ ਪ੍ਰੋਗਰਾਮ ਕੱਲ੍ਹ ਵੋਟ ਪਾਉਣ ਦਾ ਮੇਰਾ ਬਣਿਆ, ਪ੍ਰੈਸ ਵਾਲੇ ਵੀਰਾਂ ਨੇ ਕੱਲ੍ਹ ਨੌ ਵਜੇ ਆਉਣਾ, ਤਾਂ ਜਿਹੜਾ ਹੁਣ ਸੈੱਟ ਹੋਇਆ ਸਾਡਾ ਪ੍ਰੋਗਰਾਮ ਨੌ ਕੁ ਵਜੇ ਦਾ, ਸਭ ਵੋਟ ਪਾਵਾਂਗੇ। ਦੂਸਰੀ ਗੱਲ ਕਿ ਬੜਾ ਵੱਡਾ ਉਤਸ਼ਾਹ ਲੋਕਾਂ ਨੂੰ ਕੱਲ੍ਹ ਵੋਟਾਂ ਪਾਉਣਾ, ਬਹੁਤ ਪਰਸੈਂਟੇਜ ਵਧਣੀ ਆ ਵੋਟਾਂ ਦੀ ਇਸ ਵਾਰ। ਬੜੇ ਵਧੀਆ ਮਾਹੌਲ 'ਚ ਜਿਹੜੀ ਇਲੈਕਸ਼ਨ ਜਿਹੜੀ ਹੋ ਰਹੀ ਹੈ। ਵੇਖੋ, ਜਿਹੜਾ ਸੁਖਜਿੰਦਰ ਸਿੰਘ ਦਾ, ਜਿਹੜੀ ਮੈਂ ਉਦੋਂ ਇੱਕ ਦਿਨ ਪਹਿਲਾਂ ਫਿੱਟੀਆਂ ਫੜੀਆਂ ਉਹਨਾਂ ਦੀਆਂ, ਜਿੱਥੇ ਡਿੱਕੀ ਦੇ ਮਗਰ ਉਹਨਾਂ ਦੀਆਂ ਫੋਟੋਆਂ ਲੱਗੀਆਂ, ਉਹਨਾਂ ਸਰਪੰਚ ਇੱਕ ਦੋਸਤਪੁਰ ਦਾ ਕਾਂਗਰਸ ਦਾ ਗੁਰਦਿਆਲ ਸਿੰਘ, ਨਾਲ ਹੋਰ ਜਿਹੜਾ ਉਹਦਾ ਕੁੜਮ ਆ ਜਿੱਥੇ ਉਹਦੇ ਘਰ ਲੱਥੀ ਸ਼ਰਾਬ। ਗੱਲ ਇਹ ਆ ਵੀ ਗੱਲ ਜਿਹੜੀ ਵੇਖਣ ਵਾਲੀ ਕਿ ਬਿਲਕੁਲ ਉਹੀ ਬ੍ਰਾਂਡ ਆ ਜਿਹੜੀ ਸ਼ਰਾਬ ਉੱਥੇ ਫੜੀ, ਟਰੱਕ ਵੀ ਉਹੀ ਬ੍ਰਾਂਡ ਦੇ ਨੇ।
ਇਹਨਾਂ ਨੇ ਸ਼ਰਾਬ ਪਹਿਲਾਂ ਇਕੱਠੀ ਕੀਤੀ ਗੋਦਾਮ 'ਚ, ਇਲਾਕੇ 'ਚ। ਜਦੋਂ ਵੇਖਿਆ ਕਿ ਪੁਲਿਸ ਨੇ ਪੂਰਾ ਟਾਈਟ ਕਰਤਾ, ਸਖਤੀ ਹੋ ਗਈ ਆ, ਫਿਰ ਇਹਨਾਂ ਨੇ ਉਹੀ ਸ਼ਰਾਬ ਟਰੱਕਾਂ 'ਚ ਲੱਦ ਕੇ ਮੈਨੂਪੂਲੇਟ ਕੀਤਾ ਉਹਨੂੰ ਤਾਂ ਕਰਕੇ ਤੇ ਆਪ ਹੀ ਚਲੇ ਗਏ। ਪਹਿਲਾਂ ਟਰੱਕ ਮੰਗਾ ਲਏ, ਫਿਰ ਆਪ ਹੀ ਚਲੇ ਗਏ। ਤਾਂ ਮਾਰਕਾ ਉਹੀ ਆ ਜਿਹੜਾ ਜਿਹੜਾ ਉਦੋਂ ਮੈਂ ਆਪ ਫੜਿਆ। ਉਹ ਤਾਂ ਹੁਣ ਸੁੱਟਣ ਕਿੱਥੇ ਹੀ ਨਹੀਂ ਸ਼ਰਾਬ ਖੜ ਕੇ, ਉਹ ਤਾਂ ਆਪ ਸਰੈਂਡਰ ਕਰ ਰਹੇ ਨੇ ਆਪਣੇ ਆਪ ਨੂੰ, ਸ਼ਰਾਬ ਸਮੇਤ ਸਰੈਂਡਰ ਕਰ ਰਹੇ ਨੇ ਉਹ ਕਿ ਆਹ ਵੇਖੋ ਜੀ, ਅਸੀਂ ਤਾਂ ਵੀ ਸਾਡੇ ਗਲੋਂ ਕਿਸੇ ਤਰੀਕੇ ਨਾਲ ਲਾਹ ਜੇ। ਤਾਂ ਬਜ਼ੁਰਗ ਡਰਾਈਵਰ ਮੈਂ ਵੇਖਿਆ, ਉਹ ਬਜ਼ੁਰਗ ਡਰਾਈਵਰ ਨੂੰ ਖੰਡੇ ਨੇ। ਇਹ ਕੰਮ ਜੇ ਤੁਸੀਂ ਫੜੀ ਆ ਤਾਂ ਉੱਥੇ ਪੁਲਿਸ ਨੂੰ ਬੁਲਾਓ, ਪੁਲਿਸ ਆਵੇ, ਪੁਲਿਸ ਆਪਣੀ ਕਾਰਵਾਈ ਕਰੇ, ਠੀਕ ਹੈ ਨਾ? ਤੁਸੀਂ ਡਰਾਈਵਰ ਨੂੰ ਖੰਡੇ, ਇੱਕ ਵਜੇ ਤੱਕ ਡਰਾਈਵਰ ਨਾਲ ਬਹਿ ਕੇ ਰੋਟੀਆਂ ਖਾਣ ਡਏ ਹੋ। ਇਹ ਡਰਾਈਵਰ ਤੁਹਾਡਾ ਕੀ ਲੱਗਦਾ, ਫੁੱਫੜ ਲੱਗਦਾ ਇਹਨਾਂ ਦਾ ਡਰਾਈਵਰ? ਜਿਹੜਾ ਬੰਦਾ ਗਲਤ ਕੰਮ ਕਰਦਾ, ਤੁਸੀਂ ਉਹਨੂੰ ਲਾਗੇ ਬਿਠਾ ਕੇ ਰੋਟੀਆਂ ਖਵਾਲਣ ਡਏ ਹੋ। ਇਹਦਾ ਮਤਲਬ ਇਹਦੇ ਤੋਂ ਕੀ ਅੰਦਾਜ਼ਾ ਲਾਇਆ ਜਾ ਸਕਦਾ? ਇਹਨਾਂ ਦੀ ਆਪਣੀ ਸ਼ਰਾਬ ਹੈ। ਜਦੋਂ ਇਹਨਾਂ ਵੇਖਿਆ ਕਿ ਪੂਰਾ ਹਲਕਾ ਸੀਲ ਹੈ, ਇਹੋ ਜਿਹਾ ਗਲਤ ਕੰਮ ਹੋਣ ਨਹੀਂ ਦੇਣਾ ਆਮ ਆਦਮੀ ਪਾਰਟੀ ਨੇ, ਉਹਨਾਂ ਆਪਣੀ ਸ਼ਰਾਬ ਲਾ ਕੇ ਆਪ ਹੀ ਡਰਾਈਵਰ ਬਿਠਾ ਕੇ ਤੇ ਆਪ ਹੀ ਫੜ ਲਈ ਹੈ। ਆਹ ਕੰਮ ਹੋਇਆ।
ਅੱਗੇ ਪੁਲਿਸ ਦਾ।